ਆਹ ਦੇਖੋ ਜੀ, ਬਾਬਾ ਜੀ ਦਾ ਮੇਲਾ। ਸਤਿ ਸ੍ਰੀ ਅਕਾਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਬੇਨਤੀ ਕਰਾਂਗਾ ਬਾਬਾ
ਜੈ ਸ਼੍ਰੀ ਰਾਮ। ਦੇਖੋ, ਬਹੁਤ ਵਧੀਆ ਲੱਗ ਰਿਹਾ ਹੈ। ਦੇਖੋ, ਬਹੁਤ ਦੁਨੀਆ, ਬਹੁਤ ਪਬਲਿਕ ਆਈ ਹੋਈ ਹੈ। ਬਹੁਤ ਚੰਗਾ ਲੱਗ ਰਿਹਾ ਹੈ।
ਦੋ ਜੱਜ ਸਾਹਿਬ ਨੇ।
ਅਸੀਂ ਸਾਰੇ ਮੇਲਾ ਵੇਖਣ ਆਏ ਹਾਂ।
ਥੋੜਾ ਜਿਹਾ ਰਸਤਾ ਛੱਡਣ
ਤੁਸੀਂ ਵੀ ਸਾਡੇ ਨਾਲ ਮੇਲਾ ਵੇਖੋ, ਕਿੰਨਾ ਵਧੀਆ ਲੱਗ ਰਿਹਾ ਹੈ।
ਫਿਰ ਵੀ ਉਹ ਸੰਤਾਂ ਦੇ ਦਰਸ਼ਨ ਕਰਨ ਆਏ, ਕਹਿੰਦੇ ਕਿ ਨਹੀਂ, ਮੈਂ ਜਾਣਾ ਹੀ ਜਾਣਾ ਹੈ। ਸਾਡੇ ਲੋਕ ਅਦਾਲਤ ਦੇ ਜੱਜ ਸਾਹਿਬ ਨੇ।
ਜੈ ਭੋਲੇਨਾਥ।
ਬਾਬਾ ਜੀ, ਪਰਨਾ ਜੱਜ ਸਾਹਿਬ ਦੇ। ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ, ਪਹਿਲਾਂ ਲੰਗਰ ਵਿਤਰਨ ਹੋਏਗਾ, ਫਿਰ ਬਾਬਾ ਜੀ ਗੱਦੀ ਤੇ ਬੈਠੇ ਨੇ। ਤੁਸੀਂ ਜਿਹੜੇ ਸੰਤ ਭੈਣਾਂ ਨੇ, ਬੀਬੀਆਂ ਨੇ, ਜਿਨ੍ਹਾਂ ਨੇ ਵੀ ਪ੍ਰਸ਼ਾਦ ਲੈਣਾ, ਉਹ ਸੱਜੇ ਹੱਥ ਵਾਲੇ ਪਾਸਿਓਂ ਆਉਣਗੇ ਪ੍ਰਸ਼ਾਦ ਲੈਣ। ਬਾਬਾ ਅੱਗੋਂ ਕੋਈ ਵੀ ਨਹੀਂ ਆਏਗਾ, ਸੱਜੇ ਹੱਥ ਪਾਸੋਂ ਲਾਈਨ ਬਣਾਉਣਗੇ ਤੇ ਵਿਤਰਨ ਹੋਏਗਾ ਪ੍ਰਸ਼ਾਦ, ਤਾਂ ਕਿ ਕੋਈ ਧੱਕਾ ਮੁੱਕੀ ਨਾ ਹੋਵੇ, ਕੋਈ ਬੱਚੇ ਪੈਰ ਨਾ ਮਿੱਧਿਆ ਜਾਵੇ।
ਵਧੀਆ ਲੱਗ ਰਿਹਾ।
ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਕਿ ਸੱਜੇ ਹੱਥ ਵੱਲੋਂ ਲਾਈਨ ਬਣੇਗੀ ਤੇ ਸਾਰੀ ਸੰਗਤ ਸੱਜੇ ਹੱਥ ਵੱਲੋਂ ਹੀ ਬਾਬਾ ਜੀ ਕੋਲ ਪ੍ਰਸ਼ਾਦ ਲੈ ਕੇ ਖੱਬੇ ਹੱਥਾਂ ਲਈ ਨਿਕਲ ਜਾਏਗੀ। ਫਿਰ ਮੈਂ ਇੱਕ ਵਾਰੀ ਕਹਿਣਾ ਕਿ ਭਈ ਲੰਗਰ ਸਟਾਰਟ ਹੋਣ ਤੋਂ ਬਾਅਦ ਜਿਨ੍ਹਾਂ ਨੇ ਪ੍ਰਸ਼ਾਦ ਲੈਣਾ ਬਾਬਾ ਜੀ ਕੋਲ, ਸੱਜੇ ਹੱਥਾਂ ਲਈ ਸਟਾਰਟ ਹੋ ਕੇ ਖੱਬੇ ਹੱਥਾਂ ਲਈ ਤੁਸੀਂ ਨਿਕਲਣਾ ਜੀ। ਬਹੁਤ ਬਹੁਤ ਧੰਨਵਾਦ ਜੀ। ਹੈਲੋ ਬਾਬਾ ਜੀ। ਬਾਬਾ ਜੀ, ਸਿਰਫ 2 ਤੋਂ 3 ਮਿੰਟ ਲਿਓ, ਸੰਗਤ ਬੈਠੀ ਹੈ ਤੁਹਾਡੇ ਬਚਨ ਸੁਣਨ ਲਈ, ਪਰ ਬੇਨਤੀ ਹੈ ਕਿ 2 ਤੋਂ 3 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ
ਜੀ ਕੀ ਫਤਿਹ।
ਸੰਗਤ ਜੀ, ਸੰਤ ਸਮਾਗਮ ਚੱਲ ਰਿਹਾ ਔਰ ਹਰ ਇੱਕ ਸੰਤ ਆਪਣੇ ਬਹੁਤ ਹੀ ਕੀਮਤੀ ਅਨਮੁੱਲੇ ਬਚਨ ਆਪ ਜੀ ਦੇ ਸਨਮੁਖ ਰੱਖ ਰਿਹਾ।
ਬਹੁਤ ਹੀ ਚੰਗਾ ਲੱਗ ਰਿਹਾ।
ਕਹਿੰਦੇ ਸੁਣਾਉਣ ਦਾ ਮਜ਼ਾ ਤਾਂ ਆਉਂਦਾ ਜੇ ਅੱਗੇ ਕੋਈ ਸੁਣਨ ਵਾਲਾ ਹੋਵੇ। ਪਰ ਮਾਫੀ ਚਾਹੁੰਦਾ ਆ, ਵਿੱਚ ਅਣਗੋਲੀਆਂ ਗੱਲਾਂ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਆ। ਸੋ ਹੱਥ ਜੋੜ ਕੇ ਮੇਰੀ ਬੇਨਤੀ ਆ, ਇਹ ਜਿਹੜਾ ਸੰਤ ਸਮਾਗਮ ਹੈ, ਇੱਕ ਸਾਲ ਬਾਅਦ ਆਇਆ ਔਰ ਹਰ ਇੱਕ ਸੰਤ ਇੱਥੇ ਇਕੱਠਾ ਹੋਇਆ ਔਰ ਆਪਾਂ ਸੰਤਾਂ ਨੂੰ ਸੁਣਨ ਦੀ ਬਜਾਏ ਆਪਣੀਆਂ ਹੀ ਸੁਣਾ ਰਹੇ ਆ। ਮਾਫੀ ਚਾਹੁੰਦਾ, ਗੱਲ ਰਾਸ ਨਹੀਂ ਬਣਦੀ। ਸੋ ਇੱਕ ਕੀਮਤੀ ਸਾਖੀ ਆਪ ਜੀ ਦੇ ਸਨਮੁਖ ਰੱਖਣ ਲੱਗਾ। ਸੰਤਾਂ ਦਾ ਕੰਮ ਕੀ ਹੁੰਦਾ? ਇੱਕ ਸਾਧੂ ਮਹਾਂਪੁਰਖ ਕਿਸੇ ਨਗਰ ਦੇ ਵਿੱਚ ਸੰਗਤ ਦਾ ਭਲਾ ਕਰਦੇ ਸੀ। ਉਸ ਨਗਰ ਦੇ ਵਿੱਚ ਦੋ ਮਿੱਤਰ ਆਪਸ ਦੇ ਵਿੱਚ ਰਹਿੰਦੇ ਸੀ ਬਹੁਤ ਪ੍ਰੇਮ ਦੇ ਨਾਲ।
ਮਹਾਂਪੁਰਖਾਂ ਨੇ ਬਚਨ ਸਹਿ ਸੁਭਾਅ ਬੋਲਿਆ ਕਿ ਭਾਈ ਭਲਿਆ ਲੋਕਾ, ਇਹ ਜਿਹੜਾ ਤੇਰਾ ਮਿੱਤਰ ਆ, ਇਹ ਚੰਦ ਦਿਨਾਂ ਦਾ ਮਹਿਮਾਨ ਆ, ਇਹਨੇ ਮਰ ਜਾਣਾ। ਉਹ ਜਦੋਂ ਉਸ ਇਨਸਾਨ ਨੇ ਗੱਲ ਸੁਣੀ ਤਾਂ ਬੜਾ ਹੈਰਾਨ ਹੋਇਆ ਕਿ ਮਹਾਂਪੁਰਖਾਂ ਨੇ ਮੈਨੂੰ ਪੰਡਾਲ ਦੇ ਵਿੱਚ ਪੂਰੀ ਸੰਗਤ ਦੇ ਸਾਹਮਣੇ ਕਿਹੜਾ ਬਚਨ ਛੱਡ ਦਿੱਤਾ।
ਦੇਖੋ ਜੀ, ਕਥਾ ਸੁਣੋ।
ਔਰ ਇਹਨਾਂ ਦੇ ਮੁਖ ਚੋਂ ਨਿਕਲਿਆ ਹੋਇਆ ਬਚਨ ਕਦੀ ਖਾਲੀ ਵੀ ਨਹੀਂ ਗਿਆ।
ਕਿੰਨੀ ਵਧੀਆ ਸੁਣਾ ਰਹੇ ਨੇ।
ਉਹ ਦਿਮਾਗ 'ਚ ਜਦੋਂ ਉਸ ਬੱਚੇ ਦੇ ਗੱਲ ਘਰ ਕਰ ਜਾਂਦੀ ਆ ਤਾਂ ਉਹ ਘਰ ਜਾਂਦਾ, ਦਿਨ ਰਾਤ ਉਹਨੂੰ ਸੋਚਣ ਲੱਗ ਪੈਂਦਾ ਕਿ ਮਹਾਂਪੁਰਖਾਂ ਨੇ ਮੈਨੂੰ ਗੱਲ ਕਹੀ ਕਿ ਮੈਂ ਚੰਦ ਦਿਨਾਂ ਦਾ ਮਹਿਮਾਨ ਆ, ਮੈਂ ਮਰ ਜਾਣਾ, ਮੈਂ ਮਰ ਜਾਣਾ, ਮੈਂ ਮਰ ਜਾਣਾ। ਉਹ ਦਿਮਾਗ 'ਚ ਉਹਦੇ ਗੱਲ ਘਰ ਕਰਨ ਤੋਂ ਬਾਅਦ 'ਚ ਉਸਨੇ ਇੱਕ ਗੱਲ ਸੋਚ ਲਈ ਕਿ ਮਰ ਤਾਂ ਮੈਂ ਜਾਣਾ ਹੀ ਆ, ਤੇ ਪਰ ਮਰਨ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਮੈਂ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਰ ਜਾਂ ਕੁਝ।
ਕਿੰਨੀ ਸੰਗਤ ਆ।
ਜਿਹੜਾ ਮੈਂ ਆਉਂਦੇ ਜਾਂਦੇ ਲੋਕਾਂ ਨੂੰ ਤੰਗ ਕਰਦਾ ਸੀ, ਕੋਈ ਮਾੜੇ ਵਚਨ ਬੋਲਦਾ ਸੀ, ਕੋਈ ਮਾੜੀ ਸੰਗਤ ਦਾ ਗ੍ਰਹਿਣ ਕਰਦਾ।
ਕੂੜੇ ਵਾਲੇ ਸਾਰੇ ਪਾ ਕੇ ਲੰਗਰ ਦਾ ਪ੍ਰਸ਼ਾਦ ਵੇਖ ਲਓ ਜੀ, ਕਿੱਡਾ ਵਧੀਆ ਖੀਰ। ਇੱਕ ਫੋਟੋ ਖਿੱਚ ਲਾ।